ਸਾਡੇ ਕੋਲ ਵੀਰ ਜੀ ਅੱਜ ਸ਼ੁਰੂ ਕੀਤਾ ਅਸੀਂ, ਸਾਡੇ ਕੋਲ ਮਿਲਕ ਬਦਾਮ ਆ ਤੇ ਨਾਲ ਚਾਟੀ ਦੀ ਲੱਸੀ ਆ ਜੀ, ਤੇ ਮੁਹੱਬਤ ਦਾ ਸ਼ਰਬਤ, ਮਿੱਠੀ ਲੱਸੀ, ਨਿੰਬੂ ਪਾਣੀ, ਪਾਣੀ ਦੀ ਬੋਤਲ, ਇਹ ਚੀਜ਼ਾਂ ਸਾਡੇ ਕੋਲ ਅਵੇਲੇਬਲ।
ਕਰਦੇ ਜੇ ਇੱਥੇ? ਅੱਛਾ ਜੀ, ਠੀਕ ਹੈ ਜੀ,
ਮੈਂ ਨਾਲ ਜੀ ਆਟੋ ਚਲਾਉਣਾ ਜੀ ਤੇ ਨਾਲ ਅਸੀਂ ਕੀਰਤਨ ਕਰਦੇ ਹਾਂ ਜੀ।
ਠੀਕ ਹੈ ਜੀ। ਵਾਹ ਜੀ ਵਾਹ। ਇਹਦੇ 'ਚ ਬਾਬਾ ਜੀ ਕੀ ਜੇ?
ਇਹਦੇ ਵਿੱਚ ਸਾਡੇ ਕੋਲ ਭਾਜੀ ਚਾਟੀ ਦੀ ਲੱਸੀ ਦਹੀਂ ਦੀ, ਹਾਂਜੀ ਹਾਂਜੀ, ਘਰੇ ਤਿਆਰ ਕੀਤੀ ਹੈ ਵੀਰ ਜੀ।
ਅੱਛਾ ਜੀ।
ਜਿਹੜੀ ਸ਼ੱਕਰ ਵਾਲੀ ਬੋਤਲ ਹੈ ਵੀਰ ਜੀ, ਉਹ ਖਤਮ ਹੋ ਚੁੱਕੀ ਆ ਤੇ ਹੁਣ ਸਿਰਫ ਖੰਡ ਵਾਲੀ ਬੋਤਲ ਰਹਿ ਗਈ ਸਾਡੇ ਕੋਲ। ਪੈ ਗਈ ਵੀਰ ਜੀ। ਉਸ ਤੋਂ ਬਾਅਦ ਇਹਦੇ ਵਿੱਚ ਦਮਾੜਾ ਭਰਪੂਰ ਵੀਰ। ਆਹ ਵੇਖੋ ਜੀ, ਸ਼ਰਬਤ ਪਏਗਾ ਜੀ, ਖੁੱਲਾ ਸ਼ਰਬਤ ਪਏਗਾ ਜੀ।
ਇਹ ਕਤੀਰਾ ਗੂੰਦ ਆ ਗਈ ਜੀ।
ਇਹ ਕਤੀਰਾ ਗੂੰਦ ਆ ਗਈ। ਇਹ ਤੋਂ ਬਾਅਦ ਆਪਣੇ ਆਉਣਗੇ ਵੀਰ ਜੀ ਚੀਆ ਸੀਡ। ਆ ਸਾਡਾ ਹੋ ਗਿਆ ਜੀ ਮੁਹੱਬਤ ਦਾ ਸ਼ਰਬਤ ਤਿਆਰ।
ਵਾਹ ਜੀ ਵਾਹ।
ਠੀਕ ਹੈ ਜੀ। ਆ ਹੁਣ ਆਪਣਾ ਮੁਹੱਬਤ ਦਾ ਸ਼ਰਬਤ ਤਿਆਰ ਹੈ। ਲਓ ਜੀ, ਪੀ ਕੇ ਚੈੱਕ ਕਰਕੇ ਸਾਨੂੰ ਦੱਸੋ ਜੀ ਕਿਵੇਂ ਦਾ ਬਣਿਆ।
ਟੇਸਟੀ ਆ ਬਾਬਾ ਜੀ। ਜੀ ਤੁਸੀਂ ਵੀ ਜੀ ਜਿਹਨੇ ਵੀ ਮੁਹੱਬਤ ਦਾ ਸ਼ਰਬਤ ਪੀਣਾ, ਲੱਸੀ ਪੀਣੀ ਆ ਜਾਂ ਮਿਲਕ ਬਦਾਮ ਪੀਣਾ ਵਾ, ਤੇ ਜਰੂਰ ਬਾਬਾ ਜੀ ਕੋਲ ਇੱਥੇ ਪਹੁੰਚੋ ਜੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਪੋਜ਼ਿਟ ਬਾਬਾ ਜੀ ਹੁੰਦੇ ਆ, ਤੇ ਜਰੂਰ ਇਹਨਾਂ ਕੋਲ ਆ ਕੇ ਤੇ ਸ਼ਰਬਤ ਪੀ ਕੇ ਜਾਓ, ਲੱਸੀ ਪੀ ਕੇ ਜਾਓ।